ਓਏ ਕੁਝ ਨਹੀਂ ਥਾਣੇਦਾਰਾ, ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ ਮਿਲੇ ਨੇ। ਓਏ ਅਸੀਂ ਸੋਚਿਆ ਚਾਰ ਪਿਆਰ ਦੀਆਂ ਗੱਲਾਂ ਹੀ ਕਰ ਲਈਏ, ਕਿਉਂਕਿ ਫੇਰ ਇਹਨਾਂ ਨੇ ਬੜੀ ਦੂਰ ਚਲੇ ਜਾਣਾ ਹੈ।
ਤੇਰੀ ਬੁਝੀ ਹੋਈ ਚਿਖਾ ਦੀ ਸਹੁੰ ਭਾਬੀ, ਅੱਜ ਤੋਂ ਬਾਅਦ ਦੂਜੇ ਭੁਚਾਲ ਦਾ ਨਾਂ ਜੱਟ ਜਿਉਣਾ ਮੌੜ ਹੋਏਗਾ।
ਕਿਉਂ ਵੀ ਵੇਲੇ ਕੋ ਖਾ ਕੇ ਨਾ ਭੁਲੇਖਾ, ਮੇਰੇ ਨਾਲ ਬਾਈ ਗੁੱਗੂ ਗਿੱਲ ਨਹੀਂ ਬਲਰਾਜ ਖੋਸਾ ਬੈਠਾ, ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਬਹੁਤ ਬਹੁਤ ਸਵਾਗਤ ਹੈ ਬਾਈ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ, ਜਿੰਨੀ ਵੀ ਆਡੀਅੰਸ ਵਹਿੰਦੀ ਆ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਭ ਨੂੰ।
ਹੂੰ ਹਾਂਜੀ ਬਾਈ।
ਤੇ ਜਿਹੜਾ ਇੱਥੇ ਆਪਣਾ ਮਿਲਣ ਦਾ ਕਾਰਨ ਆ ਜੀ, ਇਹ ਸਾਡੇ ਬਹੁਤ ਹੀ ਪੁਰਾਣੇ ਮਿੱਤਰ ਆ ਮਾਸਟਰ ਭਰਪੂਰ ਸਿੰਘ, ਮੇਰੇ ਨਿੱਜੀ ਦੋਸਤ ਆ।
ਹੂੰ ਠੀਕ ਹੈ ਜੀ। ਹੂੰ
ਇਹਨਾਂ ਦੇ ਕਾਰਨ ਹੀ ਜਿੰਨਾ ਵੀ ਮੈਂ ਇੱਥੇ ਮੇਲੇ ਤੇ ਆਉਣਾ, ਪਹਿਲਾਂ ਮੈਂ ਇਹਨਾਂ ਕੋਲ ਹੀ ਆਉਣਾ,
ਹੂੰ ਪਹਿਲਾਂ ਬਾਈ ਭਰਪੂਰ ਕੋਲ ਹੀ ਆਉਣੇ ਹੋ।
ਭਰਪੂਰ ਜੀ ਕੋਲ।
ਹੂੰ ਆਪਣੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਨੇ ਬਾਈ ਗੁੱਗੂ ਗਿੱਲ ਜੀ, ਤੇ ਉਹਨਾਂ ਦੀ ਹੂਬਹੂ ਕਾਪੀ ਲੱਗਦੀ ਆ, ਚਾਲ ਢਾਲ ਬਾਈ ਉਹਨਾਂ ਵਾਲੀ, ਠੀਕ ਆ, ਮੁੱਛਾਂ ਦਾ ਸਟਾਈਲ, ਮੁੰਦਰਾਂ ਮੰਦਰਾਂ ਪਾ ਕੇ ਬਾਈ ਐਂ ਲੱਗਦਾ ਜਿਵੇਂ ਮੰਨ ਕੇ ਚੱਲੋ ਆਪਣੀਆਂ ਪੁਰਾਣੀਆਂ ਫਿਲਮਾਂ ਨਹੀਂ ਹੁੰਦੀਆਂ ਮਿਰਜ਼ਾ ਸਾਹਿਬਾ, ਟਰੱਕ ਡਰਾਈਵਰ, ਉਹੀ ਉਹੀ ਮਤਲਬ ਰੂਪ ਲੱਗਦਾ ਤੁਹਾਡਾ ਹੈਂ।
ਹਾਂਜੀ, ਹੂੰ ਹਾਂ ਹਾਂ ਹਾਂਜੀ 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 ਹਾਂ।
ਤੇ ਫਿਰ ਇਹ ਕਿੰਨਾ ਟਾਈਮ ਹੋ ਗਿਆ ਬਾਈ ਐਵੇਂ ਮੇਨਟੇਨ ਕੀਤੇ ਨੂੰ ਇਹ ਜਿਹੜਾ ਤੁਹਾਡਾ?
ਇਹ ਯਾਰ ਮੇਰਾ ਨਾ ਬਚਪਨ ਤੋਂ ਹੀ ਆ।
ਹੂੰ
ਜਦੋਂ ਮੈਨੂੰ ਪਹਿਲੀ ਫਿਲਮ 'ਚ ਗੁੱਗੂ ਗਿੱਲ ਦੇ ਬਚਪਨ ਦਾ ਕਰੈਕਟਰ ਮਿਲਿਆ ਸੀ, ਉਹ ਜਿਹੜਾ ਪਹਿਨਾਵਾ ਸੀ ਨਾ, ਉੱਥੋਂ ਹੀ ਮੈਨੂੰ ਆਪਦੇ ਪਹਿਨਾਵੇ ਦਾ ਪਤਾ ਹੀ ਨਹੀਂ ਗਾ, ਉਵੇਂ ਹੀ ਚੱਲ ਪਿਆ।
ਅੱਛਾ ਬਾਈ। ਹੂੰ ਹੂੰ
ਮੁੱਛਾਂ ਉਵੇਂ ਉਸ ਤਰ੍ਹਾਂ ਸਾਰੇ ਗੈਟਅਪ ਗੈਟਅਪ।
ਉਹ ਮਤਲਬ ਦਿਨ ਤੇ ਦਿਨ ਤੇ ਉਹੀ ਜਿਹੜੀ ਉਤਰੀ ਗਿਆ।
ਹਾਂ, ਮੈਂ ਪਹਿਲਾਂ ਵਾਲੀ ਇੰਟਰਵਿਊ 'ਚ ਵੀ ਗੱਲ ਕਰੀ ਸੀ, ਜਦੋਂ ਮੇਰੇ ਮੁੱਛਾਂ ਲਾਈਆਂ ਨਾ, ਉਦੋਂ ਗੁੱਗੂ ਗਿੱਲ ਦੀ ਝਾਕ ਨਾ ਵੱਜਣ ਲੱਗ ਗਈ, ਕਹਿੰਦੇ ਵੀ ਵਾਕਿਆ ਯਾਰ ਗੁੱਗੂ ਵਰਗਾ ਹੀ ਆ ਮੁੰਡਾ।
ਹੂੰ ਹੂੰ ਹੂੰ
ਉਹ ਤੋਂ ਬਾਅਦ ਫਿਰ ਜੋ ਵੀ ਮੇਰਾ ਉਸਤਾਦ ਵੀ ਆ, ਸਾਰਾ ਕੁਛ ਹੀ ਮੰਨ ਲਓ, ਫਿਰ ਉਹਨਾਂ ਨੂੰ ਮੈਂ ਤੰਗ ਨਹੀਂ ਹੋਣ ਦਿੰਦਾ ਸੀ ਵੀ ਜਿੰਨਾ ਕੋਈ ਔਖਾ ਸੀਨ ਹੁੰਦਾ ਸੀ ਨਾ, ਮੈਂ ਲੈ ਮੈਂ ਕਰ ਦੂੰਗਾ, ਕੋਈ ਗੱਲ ਨਹੀਂ।
ਹੂੰ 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 ਹੂੰ
ਉਹ ਇਹ ਤੋਂ ਫਿਰ ਮੈਂ ਉਹਨਾਂ ਦਾ ਡੰਮੀ ਬਣ ਗਿਆ, ਸਟੰਟਮੈਨ।
ਹੂੰ ਹੂੰ
ਹਲੇ ਤਾਈਂ ਵੀ ਮੈਂ ਉਹਨਾਂ ਦੀ ਡਬਿੰਗ ਕਰਦਾ, ਜੋ ਘੋੜਿਆਂ ਵਾਲੇ ਸੀਨ ਆ ਜਾਂ ਬੈਕ ਸਾਈਡ ਆ ਜਾਂ ਦੂਰੋਂ ਆਉਣਾ, ਲੌਂਗ ਸ਼ਾਟ ਚੱਕਣਾ, ਇਸ ਤਰ੍ਹਾਂ ਦਾ ਵੀ ਉਹਨਾਂ ਵਾਲਾ ਬਿਲਕੁਲ ਪਹਿਨਾਵਾ ਫਿਰ ਉਸ ਤਰ੍ਹਾਂ ਦੇ ਰੱਖਣਾ ਪੈਂਦਾ।
ਹੂੰ ਹੂੰ ਠੀਕ ਹੈ।
ਪਹਿਲਾਂ ਤਾਂ ਮੈਨੂੰ ਸ਼ੌਂਕ ਹੁੰਦਾ ਸੀ, ਬਾਅਦ 'ਚ ਮੇਰਾ ਰੋਜੀ ਰੋਟੀ ਬਣ ਗਿਆ ਇਹ।
ਹੂੰ ਠੀਕ ਹੈ।
ਪਰ ਜਿੰਨਾ ਚਿਰ ਕਿਸੇ ਚੀਜ਼ ਦਾ ਸ਼ੌਂਕ ਨਾ ਨਾ ਹੋਵੇ, ਉਹ ਵਧੀਆ ਕੰਮ ਵੀ ਨਹੀਂ ਹੁੰਦਾ।
ਹੂੰ ਹੂੰ ਬਾਈ ਸ਼ੌਂਕ ਕਿੱਥੇ ਤਬਦੀਲ ਹੋ ਜੇ ਉਹਦੇ ਵਰਗੀ ਕਿੱਥੇ ਆ ਹਨਾ।
ਫਿਰ ਸ਼ੌਂਕ ਦੇ ਨਾਲ ਹੀ ਕਰਦਾ ਮੈਂ ਜਿੰਨਾ ਕਰਦਾ। ਹਾਂ ਹਾਂਜੀ ਹਾਂਜੀ।
ਤੇ ਕਿੰਨੀ ਉਮਰ ਕਿੰਨੀ ਸੀ ਬਾਈ ਉਦੋਂ ਤੇਰੀ ਜਦੋਂ ਲੱਗਿਆ ਸੀ ਐਕਟਿੰਗ ਕਰਨ?
ਮੇਰੀ ਪੰਦਰਾਂ ਸਾਲ।
ਪੰਦਰਾਂ ਸਾਲ, ਪੰਦਰਾਂ ਸਾਲ ਦਾ ਸੀ।
ਹਾਂ ਹਾਂ, ਅੱਜ ਮੇਰੀ ਹੋ ਗਈ ਸੰਤਾਲੀ ਸਾਲ।
ਤੇ ਅੱਜ ਕਿੰਨੀ ਹੋ ਗਈ ਬਾਈ? ਸੰਤਾਲੀ।
ਹੂੰ।
ਬਲਰਾਜ ਮੈਨੂੰ ਐਂ ਤਾਂ ਦੱਸ ਬਾਈ, ਖਾਂਦਾ ਕੀ ਹੈ? ਟਮਾਟਰ ਵਰਗੀਆਂ ਗੱਲਾਂ ਕੱਢੀ ਫਿਰਦਾ ਹੈਂ।
<laughs> ਇਹ ਯਾਰ ਬਸ ਜਿਹੜੀ ਮੇਰੀ ਆਡੀਅੰਸ ਆ, ਭਰਾ ਮੇਰੇ, ਉਹਨਾਂ ਦਾ ਹੌਸਲਾ, ਹੂੰ ਉਹਨਾਂ ਦੀਆਂ ਦੁਆਵਾਂ, ਹਾਂ ਹੌਸਲਾ ਹੀ।
ਹੂੰ ਹੌਸਲਾ ਹੌ ਹੌਸਲੇ ਹੀ ਦੱਬੀ ਫਿਰਦਾ। ਹੂੰ ਤੇ
ਹੋਰ ਜੇ ਮੇਰੇ ਸਟੰਟ ਪਿਆ ਨਾ ਤਾਂ ਮੈਂ ਕੋਈ ਆ ਦੂਜਾ ਜਗਾੜ, ਘਿਓ ਦੁੱਧ ਮੇਰਾ ਬੰਦ ਆ ਤੇ ਬਸ ਨਾਰਮਲ ਹੀ ਆ।
ਹੂੰ ਅੱਛਾ, ਖੁਰਾਕ। ਹੂੰ ਤੇ ਬਾਈ ਜਿਹੜੀ ਉਹ ਝੂਮ ਝੂਮ ਕੇ ਤੁਰਨ ਵਾਲੀ ਚਾਲ ਆ ਗਈ ਹਨਾ, ਤੇ ਉਹ ਘੜੀਸਮਾ ਚਾਦਰਾ, ਇਹ ਇਹ ਯਾਰ ਰੂਪ ਬਾਈ ਬਾਕੀ ਸਿਰਾ ਯਾਰ ਆਈਟਮ।
ਹੂੰ ਹੂੰ
ਲੈ ਚਾਹ ਵੀ ਫੜ ਆਪਣੇ ਨਾਲ ਦੀ ਨਾਲ ਚਾਹ ਵੀ ਚਲਾ ਦਿੰਨੇ ਆ।
ਅੱਜ ਅੱਜ ਨਾ ਕੀ ਹੋਇਆ, ਮੈਂ ਪੈਂਟ ਸ਼ਰਟ ਪਾਈ ਫਿਰਦਾ ਸੀ, ਮੈਨੂੰ ਪਹਿਲਾਂ ਤਾਂ ਇੱਥੇ ਹੀ ਲਾਹਨਤ ਪਈ, ਮੈਨੂੰ ਕਹਿੰਦੇ ਯਾਰ ਤੇਰੇ ਚਾਦਰਾ ਹੀ ਜੱਜਦਾ।
ਹਾਂ ਹਾਂ ਹੂੰ ਅੱਛਾ, ਅੱਜ ਪੈਂਟ ਸ਼ਰਟ ਪਾ ਕੇ ਆ ਗਿਆ ਸੀ, ਕੁੜਤਾ ਚਾਦਰਾ ਫਿਰ ਬਾਅਦ ਚੋਂ ਪਾਇਆ।
ਹਾਂ ਹਾਂ, ਕੁੜਤਾ ਚਾਦਰਾ ਫਿਰ ਜਿਹੜੀ ਮੇਰੇ ਨੂੰ ਪਿਆਰ ਕਰਦੇ ਆ, ਇਹਨਾਂ ਦੇ ਖਾਤਰ ਹੀ ਮੈਂ ਕੁੜਤਾ ਚਾਦਰਾ ਪਾਇਆ।
ਹੂੰ ਹੂੰ
ਫਿਰ ਮੈਂ ਕਿਹਾ ਵੀ ਜਦੋਂ ਸਾਰਿਆਂ ਦੀ ਇਹ ਡਿਮਾਂਡ ਆ ਤੇ ਫਿਰ ਮੈਂ ਚਾਦਰਾ ਕੁੜਤਾ ਹੀ ਕਿਉਂ ਨਾ ਪਾਵਾਂ।
ਹੂੰ ਹੂੰ ਇਹ ਦੋਸਤ
ਹਾਂ, ਐਨੀ ਆਡੀਅੰਸ ਜੇ ਬੰਦਾ ਆਖਦੇ ਬੋਰੀ ਪਾ ਲਾ ਤੇ ਬੋਰੀ ਵੀ ਪਾ ਲੈਣੀ ਚਾਹੀਦੀ ਆ।
ਹੂੰ ਬੁਰੀ ਬਾਲਣ। ਦੋਸਤੋ ਜਦੋਂ ਮੰਨ ਕੇ ਚੱਲੋ ਬਲਰਾਜ ਉੱਥੇ ਉਧਰ ਚ ਟੱਕਰਿਆ ਸਾਨੂੰ ਭਾਈ, ਤੇ ਮੇਲੇ 'ਚ ਦਿੰਦਾ ਫਿਰ ਨਾ ਗੇੜਾ ਬਈ, ਲੋਕ ਹਰੇਕ ਨੂੰ ਹਰੇਕ ਨੂੰ ਭੁਲੇਖਾ ਪਵੇ ਬਈ ਯਾਰ ਬਾਕੀ ਗੁੱਗੂ ਗਿੱਲ ਜਾਂਦਾ ਖਣੀ, ਤੇ ਉਹੀ ਉਹੀ ਚੀਜ਼ ਬਈ ਹਨਾ ਲੋਕਾਂ ਨੂੰ ਖਿੱਚ ਦਾ ਕੇਂਦਰ ਬਣ ਜਾਂਦੀ ਆ।
ਹਾਂ
ਜਿਵੇਂ ਹੁਣ ਇੱਥੇ ਵੀ ਭਰਾ ਦੇਖੋ ਆਪਾਂ ਨੂੰ ਕਿੰਨੇ ਦੇਖਣ ਵਾਲੇ ਖੜੇ ਨੇ ਹਨਾ, ਤੇ ਬਾਕੀ ਇਹੀ ਪਿਆਰ ਹੀ ਲੋਕਾਂ ਦਾ ਜ਼ਰੂਰੀ ਹੁੰਦਾ, ਸਭ ਤੋਂ ਵੱਡੀ ਗੱਲ ਤਾਂ ਇਹ ਆ।
ਹੂੰ ਹੂੰ ਅਸੀਂ ਨਾ ਇਹ ਆਪਣੇ ਨਾ ਇੱਕ ਸ਼ਾਟ ਸੀਗਾ ਤੇ ਮੈਨੂੰ ਡੰਮੀ ਤਿਆਰ ਕਰਕੇ ਲਿਆਏ ਤੇ ਗੁੱਗੂ ਦਾ ਮੁੰਡਾ ਸੀ ਨਾਲ ਗੁਰਮ੍ਰਿਤ, ਤੇ ਮੈਂ ਜਦੋਂ ਤੁਰ ਕੇ ਆਇਆ ਨਾ ਤੇ ਕਹਿੰਦੇ ਬਾਅਦ ਚ ਗੁੱਗੂ ਆ ਗਿਆ।
ਹੂੰ ਹਾਂ ਬਈ। ਹੂੰ ਹੂੰ ਹੂੰ
ਕਹਿੰਦੇ ਯਾਰ ਭੈਣ ਇੱਕ ਗੁੱਗੂ ਗਿੱਲ ਇੱਧਰੋਂ ਤੁਰਿਆ ਆਉਂਦਾ, ਇੱਕ ਆ ਗਿਆ।
ਹੂੰ
ਹੂੰ ਕਹਿੰਦੇ ਉਹ ਗੁਰਮ੍ਰਿਤ ਨੂੰ ਕਹਿੰਦੇ ਕਿੰਨੇ ਕੁ ਗੁੱਗੂ ਗਿੱਲ ਆ?
ਹੂੰ
ਉਹ ਕਹਿੰਦਾ ਜੀ ਇਹ ਮੇਰਾ ਵੱਡਾ ਭਰਾ ਤੇ ਆ ਪਾਪੇ ਦੇ ਨਾਲ ਹੀ ਰਹਿੰਦੇ ਆ।
ਹੂੰ ਹੂੰ
ਤੇ ਕਹਿੰਦੇ ਯਾਰ ਤੇਰਾ ਮੜੰਗਾ ਹੈ ਨਹੀਂ, ਇਹਦਾ ਵੱਧ ਰਲਦਾ।
ਹੂੰ
ਉਹ ਕਹਿੰਦਾ ਫਿਰ ਜੇ ਨਾਲ ਰਹਿ ਰਹਿ ਕੇ ਤੇ ਸਾਡੇ ਤੋਂ ਉਹ ਚੀਜ਼ ਸਿੱਖੀ ਨਹੀਂ ਗਈ, ਇਹਨਾਂ ਨੇ ਸਿੱਖ ਲਈ।
ਹੂੰ ਹੂੰ ਮਤਲਬ ਉਹ ਸਾਰੀਆਂ ਜਿਹੜੀਆਂ ਮਤਲਬ ਸਕਿੱਲਸ ਆ, ਤੋਰ ਵਾਲੀਆਂ ਹੋ ਗਈਆਂ, ਬੋਲੀ ਵਾਲੀਆਂ ਹੋ ਗਈਆਂ, ਤੇ ਉਹ ਉਵੇਂ ਜਿਵੇਂ ਹੋ ਗਈਆਂ।
ਤੇ ਹੂੰ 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 ਹੂੰ
ਤੇ ਬਾਈ ਹੁਣ ਬਲਰਾਜ ਮੈਨੂੰ ਐਂ ਦੱਸ, ਕੋਈ ਡਾਇਲੋਗ ਸੁਣਾ ਕਰੜਾ ਜਾ, ਚਾਹ ਵੀ ਗਰਮਾ ਗਰਮਾ ਤੇ ਗਰਮਾ ਗਰਮ ਡਾਇਲੋਗ ਹੋ ਜੇ ਇਹਦੇ ਨਾਲ।
ਹੂੰ ਓਕੇ।
ਹੂੰ
ਉਹ ਨਖਰਿਆਂ ਪੱਟੀ ਜਨਾਨੀ ਤੇ ਅੜਬ ਘੋੜੀ ਤੇ ਚੜਨ ਦਾ ਸਵਾਦ ਵੱਖਰਾ ਹੀ ਹੁੰਦਾ ਬੱਲਿਆ।
ਵਾਹ ਬਾਈ,
ਨਖਰੇ ਨਖਰੇਬਾਜ਼ ਰਨ ਦਾ ਜੱਟ ਪਹਿਲੇ ਦਿਨ ਸ਼ੌਕੀਨ ਆ।
ਹੂੰ ਬਹੁਤ ਵਧੀਆ ਬਾਈ।
ਓਕੇ,
ਹੋਰ ਹੋਰ ਕੋਈ ਫਿਲਮ ਦਾ ਸੁਣਾ ਦੇ ਆਪਣੇ, ਟਰੱਕ ਡਰਾਈਵਰ ਦਾ ਸੁਣਾ ਦੇ।
ਹਾਂ ਸੁਣਾ ਦੇ।
ਹੂੰ
ਉਹ ਲੱਗਦਾ ਪ੍ਰੀਤੋ ਦਾ ਗੱਡਾ ਵੀ ਤੂੰ ਹੀ ਲਾਰ ਕਰਿਆ।
ਹੂੰ
ਉਹ ਤੇਰੇ ਵਰਗੇ ਚੌਂਤੀ ਬੰਦਿਆਂ ਨੂੰ ਮੈਂ ਗੱਡੀ ਚੜਾ ਚੁੱਕਿਆ।
ਹੂੰ
ਜੱਗਿਆ ਤੇਰੀ ਕੱਲੇ ਦੀ ਰੂਹ ਨਹੀਂ ਭਟਕੂਗੀ, ਕਿਉਂਕਿ ਇੱਥੇ ਚੌਂਤੀ ਪੈਂਤੀ ਬੰਦਿਆਂ ਦੀਆਂ ਪਹਿਲਾਂ ਵੀ ਮੈਂ ਗੱਡੇ ਲਾਰ ਕਰ ਚੁੱਕਿਆ।
ਹੂੰ ਹੂੰ
ਉਹਦਾ ਗੁੱਗੂ ਦਾ ਡਾਇਲੌਗ ਸੀ, ਰੱਬ ਨੂੰ ਮਖੌਲ ਕਰਨ ਵਾਲਿਆ ਗੋਲਿਆ, ਓਏ ਜਿਹੜੀਆਂ ਚੌਂਤੀ ਪੈਂਤੀ ਭੜਕਦੀਆਂ ਰੂਹਾਂ ਨਾ ਤੇਰੇ ਪਿੰਡੇ ਨੂੰ ਨੋਚ ਨੋਚ ਕੇ ਖਾਣਗੀਆਂ।
ਹੂੰ ਇੱਕ ਜਿਹੜੀ ਹੁਣ ਆਪਣੇ ਐਮੀ ਵਿਰਕ ਨੇ ਵੀ ਇੱਕ ਕੀਤੀ ਮੂਵੀ ਪਹਿਲਾਂ ਬਾਈ ਗੁੱਗੂ ਗਿੱਲ ਜੀ ਦੀ ਵੀ ਆਈ ਹਨਾ, ਤੇ ਉਹਦੇ 'ਚ ਇੱਕ ਡਾਇਲੋਗ ਸੀਗਾ ਬੜਾ ਮਸ਼ਹੂਰ, ਉਹ ਅੱਗ ਜੀ ਦਾ ਮਤਲਬ ਚੱਕੀ ਬੈਠਾ ਹੁੰਦਾ ਟਾਹਣਾ ਜਾ, ਉਹ ਡਾਇਲੋਗ ਮਾਰ ਕੇ ਦਿਖਾ ਬਈ।
ਆਹ ਡਾਇਲੌਗ। ਹਾਂ ਹੂੰ ਤੇਰੀ ਬੁਝੀ ਹੋਈ ਚਿਖਾ ਦੀ ਸਹੁੰ ਭਾਬੀ, ਅੱਜ ਤੋਂ ਬਾਅਦ ਦੂਜੇ ਭੁਚਾਲ ਦਾ ਨਾਂ ਜੱਟ ਜਿਉਣਾ ਮੋੜ ਹੋਏਗਾ।
ਵਾਹ ਬਾਈ ਯਾਰ ਵਾਹ, ਸਿਰਾ ਲਾਤਾ ਉਹਦਾ ਜਮਾਂ। ਤੇ ਹੋਰ ਇੱਕ ਜਿਹੜੀ ਫਿਲਮ ਆਪਣੀ ਹੋਰ ਸੀਗੀ ਬਾਈ, ਇਹ ਤਾਂ ਜੱਟ ਜਿਉਣਾ ਮੋੜ ਦਾ ਹੋ ਗਿਆ ਹਨਾ।
ਹੂੰ ਹੂੰ
ਤੇ ਇੱਕ ਫਿਲਮ ਯਾਰ ਮੇਰੇ ਹੁਣ ਬਾਈ ਗੁੱਗੂ ਗਿੱਲ ਦੇ ਧਿਆਨ 'ਚ ਨਹੀਂ ਆ ਰਹੀ, ਉਹਦੇ 'ਚ ਵੀ ਇੱਕ ਬਹੁਤ ਤਕੜਾ ਡਾਇਲੋਗ ਬੋਲਿਆ ਸੀ ਬਾਈ ਯਾਰ। ਗੁੱਗੂ ਗਿੱਲ ਬਾਈ ਦੇ ਤਾਂ ਸਾਰੇ ਡਾਇਲੋਗ ਹੀ ਬਾਈ ਗਾਡਰ ਨੇ ਹਨਾ।
ਹੂੰ ਹੂੰ
ਬੰਦਾ ਜਦੋਂ ਬੋਲਦਾ ਉਹੀ ਦੇਖ ਕੇ ਮਤਲਬ ਹਰੇਕ ਬੋਲਦੇ ਨੂੰ ਦੇਖ ਕੇ ਫੈਨ ਹੋ ਜਾਂਦਾ, ਡਾਇਲੋਗ ਤਾਂ ਪਾਸੇ ਦੀ ਗੱਲ ਰਹਿ ਗਈ ਬਾਈ ਹਨਾ, ਮੂਵੀ ਵਾਲੇ ਤਾਂ ਚਲੋ।
ਹਾਂ ਹੂੰ ਹੂੰ ਹਾਂ, ਡਾਇਲੌਗ ਜਿਉਣਾ ਮੋੜ ਦਾ ਵੀ ਇੱਕ ਬਹੁਤ ਸੋਹਣਾ।
ਤੇ ਤੁਹਾਡਾ ਫੇਵਰੇਟ ਕਿਹੜਾ ਬਾਈ, ਫੇਵਰੇਟ ਕਿਹੜਾ ਉਹ ਸੁਣਾਓ।
ਮੇਰੇ ਤਾਂ ਸਾਰੇ ਹੀ ਫੇਵਰੇਟ ਆ, ਜਿਵੇਂ ਆਪਣੇ ਕੋਈ ਮਾਲੀ ਨੂੰ ਬੂਝਾ ਇੱਕ ਨਹੀਂ ਪਿਆਰਾ ਹੁੰਦਾ।
ਹੂੰ ਹੂੰ
ਗੁੱਗੂ ਦੇ ਤਾਂ ਵੈਸੇ ਗੁੱਗੂ ਵੀ ਕੋਈ ਡਾਇਲੌਗ ਬੋਲਦੇ ਤਾਂ ਉਹ ਤਾਂ ਬੱਲੇ ਬੱਲੇ ਹੋ ਜਾਂਦੀ ਆ।
ਹੂੰ ਹੂੰ
ਹੂੰ ਤੇ ਪਿੱਛੇ ਜਿਉਣਾ ਮੋੜ ਦਾ ਫੇਵਰੇਟ ਆ ਜੀ।
ਹੂੰ
ਉਹ ਸੀ ਚੰਦ ਦੀ ਚੌਦ੍ਹਵੀਂ ਡੀਕਣੀ ਸ਼ੁਰੂ ਕਰਦੇ ਗੁਰਦਾਰਾ,
ਹੂੰ
ਤੇਰੀ ਮੌਤ ਦੇ ਸਿਰਫ ਚੌਦਾਂ ਦਿਨ ਰਹਿ ਗਏ। ਉਹ ਕੰਧਾਂ ਵੀ ਉੱਚੀਆਂ ਕਰਾ ਲਈ ਤੇ ਫਰੰਗੀਆਂ ਦੀ ਫੌਜ ਵੀ ਮੰਗਾ ਲਈ।
ਹੂੰ
ਆਹ ਡਾਇਲੌਗ ਸੀ।
ਆਹ ਸੀ।
ਹਾਂ
ਬਾਕੀ ਬਾਈ ਯਾਰ ਜਮਾ ਦੇਖਿਆ ਬਾਈ, ਲਾਤੀ ਨਾ ਜਮਾ, ਮਤਲਬ ਲੱਗਦਾ ਹੀ ਨਹੀਂ ਯਾਰ ਬਈ ਹੋਰ ਬੰਦਾ ਬੋਲੀ ਜਾਂਦਾ ਕੋਈ ਡਾਇਲੋਗ ਹਨਾ, ਵੀ ਆਵਾਜ਼ ਵਾਲੀ ਟਿਊਨਿੰਗ, ਚਲੋ ਆਵਾਜ਼ ਦਾ ਡਿਫਰੈਂਸ ਹੋ ਸਕਦਾ ਬਾਈ, ਪਰ ਟਿਊਨਿੰਗ ਜਿਹੜੀ ਬੋਲਣ ਵਾਲੀ ਆ ਮਤਲਬ ਸੇਮ ਆ, ਲਹਿਜਾ ਸੇਮ ਆ।
ਹੂੰ ਹਾਂ ਹਾਂ ਹੂੰ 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 ਮੇਰੇ ਨਾਲ ਕਾਫੀ ਡਾਇਲੌਗ ਸੀਗੇ ਆ, ਮਿਰਜ਼ਾ ਜੱਟ ਚ ਵੀ ਸੀ ਮੇਰੇ ਉਹ ਡਾਇਲੌਗ ਸੀ ਉਸ ਤੇਰਾ ਮੇਰਾ ਡਾਇਲੌਗ ਸੀ, ਉਹ ਪੁੱਤਰਾਂ ਦੀ ਫੌਜ ਬਣਾ ਕੇ ਤੇ ਦੁਸ਼ਮਣ ਸਿਰਫ ਇੱਕੋ ਹੀ ਅੱਬਾ, ਦੁਸ਼ਮਣ ਪੈਦਾ ਕਰ ਦੁਸ਼ਮਣ, ਕਿਤੇ ਉਹ ਨਾ ਹੋਵੇ ਸਾਡੀਆਂ ਛਵੀਆਂ ਦੀਆਂ ਧਾਰਾਂ ਇੱਕ ਦੂਜੇ ਨਾਲ ਹੀ ਲਾਲ ਕਰ ਲਈਏ।
ਹੂੰ ਤੇ ਹੂੰ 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 ਤੇ ਬਾਕੀ ਬਈ ਡਾਇਲੋਗ ਤਾਂ ਚਲੋ ਚੱਲਦੇ ਰਹਿਣੇ ਹਨਾ, ਆਪਾਂ ਉਹੀ ਗੱਲ ਵੀ ਜਦੋਂ ਇਸ਼ਕ ਹੋਵੇ ਹਨਾ, ਤੇ ਇਹ ਕਿਤੇ ਨਾਲ ਫਿਲਮ ਇੰਡਸਟਰੀ ਦੇ ਬੰਦੇ ਨੂੰ ਜਦੋਂ ਉਹ ਇੱਕ ਸ਼ੌਂਕ ਹੀ ਹੋ ਜਾਂਦਾ ਬਈ।
ਐਸੀ ਹੂੰ ਹੂੰ
ਤੇ ਕਿਉਂ ਬਾਕੀ ਤੁਸੀਂ ਸ਼ੁਰੂ ਤੋਂ ਆਈਡਲ ਮੰਨਿਆ ਬਾਈ ਗੁੱਗੂ ਗਿੱਲ ਨੂੰ, ਤੇ ਉਹ ਚੀਜ਼ ਤਾਂ ਬਈ ਤੁਸੀਂ ਹੁਣ ਸਾਰਾ ਦਿਨ ਬੈਠੇ ਵੀ ਸੁਣਾਈ ਜਾਓਗੇ ਡਾਇਲੋਗ ਤਾਂ, ਕਿਉਂਕਿ ਮੈਨੂੰ ਲੱਗਦਾ ਕੋਈ ਛੱਡੀ ਨਹੀਂ ਹੋਣਾ ਫਿਲਮ ਜਾਂ ਸੀਨ ਕੋਈ ਹਨਾ।
ਹਾਂਜੀ, ਓਕੇ। ਹੂੰ ਹਾਂ ਹਾਂਜੀ ਹਾਂਜੀ ਹਾਂਜੀ
ਹੂੰ ਤੇ ਬਈ ਗਾਣੇ ਗੂਣਿਆਂ 'ਚ ਵੀ ਕਰਿਆ ਫਿਰ ਕੋਈ ਕਈ 'ਚ ਕੰਮ?
ਹਾਂਜੀ ਹੁਣ ਮੈਂ ਗਾਣਿਆਂ 'ਚ ਕਾਫੀਆਂ 'ਚ ਆ ਗਿਆ।
ਹੂੰ
ਮਨਮੋਹਨ ਸਿੱਧੂ ਦਾ ਸੀਗਾ ਚਾਰ ਘੋੜੀਆਂ, ਸਰਪੰਚੀ ਟੂ ਕਰ ਆਏ, ਤੇ ਪਿੱਛੇ ਜੇ ਮੇਰਾ ਵੈਕਟਰ ਜੌਨ ਨਾਲ ਸੀਨ ਸੀਗਾ ਤੇ ਆਪਣੀ ਸ਼ੂਟਿੰਗ ਹੋਈ ਆ ਫਿਲਮ ਦਾ, ਹਾਲੇ ਨਾਂ ਨਹੀਂ ਡਿਕਲੇਅਰ ਕਰਿਆ, ਐਮ ਐਲ ਏ ਦਾ ਸੀਗਾ।
ਹੂੰ ਠੀਕ ਹੈ ਬਾਈ। ਹੂੰ ਠੀਕ ਹੈ ਬਾਈ। ਐਮ ਐਲ ਏ ਦਾ। ਹੂੰ
ਹਾਂ, ਇੱਕ ਹੁਣ ਕੱਲ੍ਹ ਗੀਤ ਰਿਲੀਜ਼ ਹੋਇਆ ਆਪਣੇ ਦਾ ਸੀ ਉਹ ਯਾਰ ਬਲਵਿੰਦਰ, ਵੀਰ ਬਲਵਿੰਦਰ, ਉਹਦੇ 'ਚ ਵੀ ਮੇਰਾ ਐਮ ਐਲ ਏ ਦਾ ਸੀਗਾ।
ਹੂੰ ਹਾਂ ਠੀਕ ਹੈ। ਹੂੰ ਉਹ 'ਚ ਵੀ ਐਮ ਐਲ ਏ ਦਾ।
ਹਾਂ,
ਹੁਣ ਜਾਣੀ ਕਿ ਕੰਮ ਕਾਰ ਜਿਵੇਂ ਪਹਿਲਾਂ ਰੁਕ ਗਿਆ ਸੀ ਤੇ ਹੁਣ ਵਧੀਆ ਆ ਰਿਹਾ।
ਮੈਂ ਕਿਹਾ ਗੱਡੀ ਦੁਬਾਰਾ ਪਰੜੀ ਤੇ ਚੜ੍ਹ ਗਈ ਫਿਰ।
ਹੂੰ ਹੂੰ ਦੁਬਾਰੇ ਲੀਹ ਤੇ ਚੜ੍ਹ ਗਏ।
ਹੂੰ ਹਾਂ,
ਤੇ ਬਾਈ ਲੋਕਾਂ ਨੇ ਬਲਰਾਜ ਬਾਈ ਮੋਹ ਪਿਆਰ ਵੀ ਤੈਨੂੰ ਬਹੁਤ ਬੜਾ ਦਿੱਤਾ, ਵੀਡੀਓ ਨੂੰ ਮਾਣ ਹਨਾ, ਬਹੁਤ ਸੋਹਣੀ ਵੀਡੀਓ ਚੱਲੀ।
ਇਹ ਯਾਰ ਇਹ ਨਾ ਕੀ ਹੁੰਦਾ, ਐਸੇ ਕਰਕੇ ਮੇਰੇ ਤੇ ਬੁਢਾਪਾ ਨਹੀਂ ਆਉਂਦਾ ਗਾ।
ਹੂੰ
ਇਹਨਾਂ ਦਾ ਜਿੰਨੇ ਵੀ ਮੇਰੇ ਨਿੱਜੀ ਦੋਸਤ ਆ ਸਾਰੇ ਮੇਰੀ ਫੈਮਿਲੀ ਆ, ਫੈਮਿਲੀ ਜਦੋਂ ਹੌਸਲਾ ਦਿੰਦੀ ਹੈ ਮੈਨੂੰ, ਕਿਹੋ ਜਿਹਾ ਹੀ ਸੀਨ ਹੋਵੇ ਮੈਂ ਮੇਰੇ ਸ਼ੂਟ ਹੀ ਕਰ ਜਾਂਦਾ।
ਹੂੰ ਹੂੰ ਹੂੰ। ਤੇ ਬਾਈ ਹੋਰ ਆਪਣੇ ਦਰਸ਼ਕਾਂ ਨੂੰ, ਦੇਖਣ ਵਾਲੇ ਭਰਾਵਾਂ ਨੂੰ ਆਪਣੇ ਵੱਲੋਂ ਕੋਈ ਸੁਨੇਹਾ ਕਹਿਣਾ ਕੁਛ ਚਾਹੁੰਦੇ ਹੋ?
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਿਓ।
ਹੂੰ
ਬਟਨ ਇੱਕ ਹੀ ਆ,
ਹੂੰ
ਇੱਕ ਹੀ ਦੱਬਣਾ ਹੁੰਦਾ, ਜੇ ਲਾਲ ਦੱਬਾਂਗੇ ਤਾਂ ਉਹ ਥੋੜ੍ਹਾ ਜਿਹਾ ਹੋਰ ਆ, ਸਾਡੇ ਵਾਲਾ ਹੀ ਦੱਬਿਓ।
ਹੂੰ ਹੂੰ।
ਹਾਂ
ਲਾਲ ਦੱਬ ਕੇ ਚਿੱਟਾ ਕਰ ਦਿਓ ਹੈਂ।
ਹਾਂ, ਤੇ ਤੁਹਾਡੇ ਨਾਲ ਹੀ ਅਸੀਂ ਆ, ਕੋਈ ਐਕਟਰ ਜਾਂ ਫਾਈਟਰ ਕੋਈ ਬਾਹਰ ਦਾ ਨਹੀਂ ਆ, ਤੁਹਾਡੇ ਹੀ ਭਰਾ, ਗੁੱਗੂ ਵੀ ਆਪਣਾ ਹੀ ਆ।
ਹੂੰ ਹੂੰ
ਜੇ ਸਾਨੂੰ ਕੋਈ ਵੇਹਨੇ ਆ ਤਾਂ ਤਾਂ ਹੀ ਸਾਡੀ ਇੰਟਰਵਿਊ ਹੁੰਦੀ ਆ। ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਹਰ ਇੱਕ ਨੂੰ ਹੀ ਰੱਬ ਤਰੱਕੀ ਦੇਵੇ।
ਹੂੰ। ਸਹੀ ਗੱਲ ਆ ਬਾਈ।
ਹਾਂ, ਆਹ ਹੀ ਵਧੀਆ ਜੀ।
ਹੂੰ ਹੂੰ।
ਹੋਰ ਤੁਹਾਡੇ ਸੁਣਾਓ ਕੀ ਹਾਲ ਆ?
ਵਧੀਆ ਜੀ, ਜਮਾ ਓਕੇ ਰਿਪੋਰਟ।
ਹਾਂ ਹਾਂ,
ਬਾਕੀ ਬਾਈ ਬਲਰਾਜ, ਦੁਬਾਰੇ ਪਿਛਲੇ ਮੇਲੇ ਵਾਲੀਆਂ ਆਪਣੀਆਂ ਯਾਦਾਂ ਜਿਹੜੀਆਂ ਤਾਜ਼ੀਆਂ ਹੋ ਗਈਆਂ, ਵਧੀਆ ਤੁਸੀਂ ਮਿਲ ਗਏ ਹਨਾ, ਦਸ ਮਿੰਟ ਰੰਗ ਰੰਗ ਮੇਲਾ ਲੱਗ ਗਿਆ ਭਰਾਵਾਂ ਨਾਲ।
ਹਾਂ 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 ਹਾਂ, ਮੈਨੂੰ ਹਾਂ ਮੈਨੂੰ ਤੁਹਾਡਾ ਪਿਆਰ ਹੀ ਲਿਆਉਂਦਾ ਇੱਥੇ ਯਾਰ।
ਹੂੰ ਹੂੰ।
ਮੈਨੂੰ ਸਾਲ ਤਾਂ ਬਹੁਤ ਹੋ ਗਏ ਆਉਂਦੇ ਨੂੰ ਬਾਈ ਭਰਪੂਰ ਕੋਲੇ, ਪਰ ਜਦੋਂ ਇੰਟਰਵਿਊਆਂ ਤੇ ਆ ਹੋਣ ਲੱਗ ਜੇ ਨਾ, ਪਹਿਲਾਂ ਵੀ ਉਦੋਂ ਇੰਨੇ ਜਦੋਂ ਅਸੀਂ ਆਉਂਦੇ ਹੁੰਦੇ ਸੀ ਉਦੋਂ ਇੰਨਾ ਹੈ ਨਹੀਂ ਸੀਗਾ।
ਹਾਂ ਬਾਈ। ਹੂੰ ਹੂੰ। ਹੈ ਨਹੀਂ ਸੀਗਾ।
ਹੂੰ, ਪਹਿਲਾਂ ਉਦੋਂ ਵੀ ਯਾਰ ਬਾਈ ਯਾਰ ਫਰਮਾਇਸ਼ ਕਰਦੇ ਹੁੰਦੇ ਸੀ, ਘੋੜੀ ਤੇ ਚੜ੍ਹ ਬਾਈ ਯਾਰ ਸੋਹਣਾ ਲੱਗਦਾ।
ਹੂੰ ਹੂੰ ਹੂੰ
ਜਿਹੜਾ ਕੁੜਤਾ ਚਾਦਰਾ ਇਹ ਮੈਂ ਪਾਵਾਂ ਨਾ ਪਾਵਾਂ, ਇਹ ਜਿਹੜੇ ਮੈਨੂੰ ਆਡੀਅੰਸ ਆ ਇਹ ਮੈਨੂੰ ਪਵਾਉਂਦੀ ਆ, ਤੇ ਆਡੀਅੰਸ ਮਗਰ ਹੀ ਮੈਂ ਆ।
ਹੂੰ ਹੂੰ ਹੂੰ।
ਹਾਂ, ਓਕੇ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਆ ਬਾਈ। ਤੇ ਬਲਰਾਜ ਬਾਈ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਗੱਲਾਂ ਸੁਣਾਈਆਂ ਤੇ ਵਧੀਆ ਲੱਗਿਆ ਗੱਲਬਾਤ ਕਰਕੇ। ਤੇ ਤੁਸੀਂ ਵੀ ਦੋਸਤੋ ਵੀਡੀਓ ਕਮੈਂਟ ਕਰਕੇ ਜਰੂਰ ਦੱਸੋ ਕਿਵੇਂ ਲੱਗੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।